crocodile ਨਾਲ ਤੇ eagle ਨਾਲ ਬਾਈ ਧਾਗੇ ਤਵੀਤ ਜੇ ਪਤਾ ਨਹੀਂ ਕੀ ਕੁਛ ਬੰਨਿਆ ਪਿਆ ਸੀਗਾ, ਕੱਲ ਅਸੀਂ ਖੋਲਿਆ।
Lucky goldsmith ਨੂੰ ਤੁਸੀਂ ਸਾਰੇ ਜਾਣਦੇ ਹੋ, ਜੋ ਲਗਾਤਾਰ ਆਪਣੇ ਟਰੈਕਟਰਾਂ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਇੰਨੀ ਦਿਨੀ ਪੰਜਾਬ ਦੇ ਵਿੱਚ ਟਰਾਲੀ ਟੋਚਨ ਮੁਕਾਬਲੇ ਚੱਲ ਰਹੇ ਹਨ, ਜਿਸ ਦੇ ਵਿੱਚ lucky gold smith ਵੀ ਵੱਧ ਚੜ੍ਹ ਕੇ ਹਿੱਸਾ ਲੈ ਰਿਹਾ ਹੈ। ਪਰ ਬਦਕਿਸਮਤ lucky gold smith ਦੇ ਟਰੈਕਟਰ ਅਜੇ ਤੱਕ ਕੋਈ ਇਨਾਮ ਫਸਟ ਨਹੀਂ ਜਿੱਤ ਪਾਏ ਤੇ ਉੱਥੇ ਹੀ ਉਸ ਦੇ ਟਰੈਕਟਰਾਂ ਤੇ ਕਿਸੇ ਸ਼ਰਾਰਤੀ ਅਨਸਰ ਦੇ ਵੱਲੋਂ ਟੂਣਾ ਟੱਪਾ ਕਰ ਦਿੱਤਾ ਜਾਂਦਾ ਹੈ ਹਰ ਵਾਰ। ਤੇ ਉਸ ਨੇ ਅੱਜ ਲਾਈਵ ਆ ਕੇ ਉਸ ਬੰਦੇ ਖਿਲਾਫ ਆਪਣੀ ਭੜਾਸ ਕੱਢੀ ਹੈ ਤੇ ਗਲਤ ਤੇ ਸ਼ਰਾਰਤੀ ਅਨਸਰਾਂ ਨੂੰ ਵਾਰਨਿੰਗ ਦਿੱਤੀ ਹੈ, ਕਿਉਂਕਿ ਉਸ ਦੇ ਟਰੈਕਟਰ ਡਾਇਨਾਸੌਰ ਤੇ ਦੂਸਰੇ ਟਰੈਕਟਰਾਂ ਦੇ ਉੱਤੇ ਕਈ ਅਜਿਹੀਆਂ ਚੀਜ਼ਾਂ ਉਸ ਨੂੰ ਮਿਲੀਆਂ ਹਨ, ਜਿਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਕਿਸੇ ਨੇ ਗਲਤ ਕੀਤਾ ਹੈ lucky gold smith ਦੇ ਟਰੈਕਟਰਾਂ ਦੇ ਨਾਲ। ਬਾਕੀ ਉਸ ਨੇ ਲਾਈਵ ਆ ਕੇ ਕੀ ਕਿਹਾ, ਤੁਸੀਂ ਵੀ ਦੇਖੋ ਵੀਡੀਓ ਦੇ ਵਿੱਚ।
ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਤੇ ਬਾਈ ਇੰਨੇ ਭਰਾ ਤੁਸੀਂ ਸਾਰੇ ਜਾਣੇ ਆਪਾਂ ਨੂੰ ਪਿਆਰ ਕਰਦੇ ਹੋ, ਵਿੱਚੋਂ ਦੋ ਚਾਰ ਲੀਰਾਂ ਹੁੰਦੀਆਂ ਹੀ ਆ। ਤੇ ਲੀਰਾਂ ਨੇ ਕੰਮ ਪਤਾ ਕੀ ਕੀਤਾ ਪਿਆ ਸੀ ਬਾਈ, ਆਪਣੇ crocodile ਨਾਲ ਤੇ eagle ਨਾਲ ਬਾਈ ਧਾਗੇ ਤਵੀਤ ਜੇ ਪਤਾ ਨਹੀਂ ਕੀ ਕੁਛ ਬੰਨਿਆ ਪਿਆ ਸੀਗਾ, ਕੱਲ ਅਸੀਂ ਖੋਲਿਆ। ਤੇ ਜੌਂਡੀਅਰ ਨਾਲ ਤਾਂ ਬਾਈ ਤਿੰਨ ਧਾਗੇ ਤਵੀਤ ਯਾਰ ਬਾਈ ਜੋਧੇ ਨੇ ਖੋਲੇ। ਬਾਈ ਕਹਿੰਦਾ ਯਾਰ ਆਹ ਦੇਖ ਲੈ ਲੱਕੀ ਕੀ ਕੀਤਾ ਪਿਆ। ਤੇ ਯਾਰ ਆਏ ਤੁਸੀਂ ਤਰੱਕੀ ਦੇਖ ਕੇ ਜਿਹੜੇ ਬੰਦੇ ਜਰਦੇ ਨਹੀਂ, ਸੌਂ ਲੱਗੇ ਮੈਨੂੰ ਪਤਾ ਲੱਗ ਜਾਂਦਾ ਕਿਹੜੇ ਕਿਹੜੇ ਨਾਂ ਬਾਹ ਪਾ ਕੇ ਖੋਲਦਾ ਮੈਂ ਹੈ। ਤੇ ਸਾਲਿਓ ਤੁਸੀਂ ਬਰਾਬਰੀ ਤਾਂ ਤੁਹਾਡੇ ਤੋਂ ਹੁੰਦੀ ਨਹੀਂ, ਜਿਹ ਤੋਂ ਬਰਾਬਰੀ ਨਹੀਂ ਨਾ ਹੁੰਦੀ ਹੁੰਦੀ ਉਹ ਮੁੜ ਕੇ ਇਹੋ ਜਿਹੇ ਕੰਮ ਕਰਦਾ ਹੁੰਦਾ। ਬਈ ਜਿਹੜੇ ਮਰਜ਼ੀ ਦੀ ਬਾਬੇ ਕੋਲੇ ਜਾ ਵੜੋ, ਜਿਹਦੇ ਕੋਲੇ ਮਰਜ਼ੀ ਜਾ ਵੜੋ, ਆਪਣਾ ਤਾਂ ਇੱਕ ਹੀ ਆ ਬਾਜਾਂ ਵਾਲਾ। ਜਿੰਨਾ ਟਾਈਮ ਉਹਦਾ ਹੱਥ ਆਪਣੇ ਸਿਰ ਤੇ ਆ, ਤੁਸੀਂ ਲੀਰੋ ਕੁਛ ਨਹੀਂ ਕਰ ਸਕਦੇ, ਠੀਕ ਆ। ਤੇ ਜੋ ਕਰਨਾ ਤੁਸੀਂ ਆਪਦਾ ਪਿਛਲਾ ਜ਼ੋਰ ਲਾ ਲਓ, ਤੇ ਮੈਂ ਤੁਹਾਨੂੰ ਮੁੜ ਕੇ ਦਿਖਾਊਂਗਾ। ਜਿੱਦਣ ਮੈਨੂੰ ਪਤਾ ਲੱਗ ਗਿਆ ਨਾ, ਇੱਕ ਵਾਰੀ ਮੈਨੂੰ ਪਤਾ ਲੱਗ ਜੇ ਕਿ ਇਹ ਕੰਮ ਕੀਤਾ ਕਿਹਨੇ ਆ, ਜਿੱਦਣ ਪਤਾ ਲੱਗ ਗਿਆ ਮੈਂ ਬਾਂਹ ਪਾ ਕੇ ਜੇ ਨਾ ਖੋਲੀ, ਮੈਨੂੰ lucky gold smith ਨਾ ਕਿਹੋ। ਤੇ ਬਾਕੀ ਇਹੀ ਗੱਲ ਦੱਸਣੀ ਸੀ। ਤੇ ਹੁਣ ਆਪਦਾ ਬਈ ਜਿਹੜਾ ਵੀ ਬੰਦਾ ਇਹੋ ਜਿਹਾ ਕੰਮ ਕਰਦਾ, ਮਾੜਾ ਜਿਹਾ ਟਰੈਕਟਰ ਤੋਂ ਪਾਸੇ ਹੋ ਕੇ ਰਿਹਾ ਕਰਿਓ, ਨਹੀਂ ਥਾਪੜਾ ਪਰੇਡ ਬਹੁਤ ਹੋਊਗੀ, ਐ ਨਹੀਂ ਪਤਾ ਲੱਗਣਾ ਪੈਂਦੀਆਂ ਕਿੱਥੇ ਆ।
ਹਰ ਪੰਜਾਬੀ ਅਪਡੇਟ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।